ਬਿਨਾਂ ਕਿਸੇ ਵਿਚੋਲੇ ਤੇ ਮੈਰਿਜ ਬਿਊਰੋ ਤੋਂ ਘਰ ਬੈਠੇ ਹਰ ਰੋਜ਼ ਪੰਜਾਬੀ ਵਧੀਆ ਵਧੀਆ ਪਰਿਵਾਰਾਂ ਦੇ ਰਿਸ਼ਤੇ ਦੇਖਣ ਲਈ ਤੁਸੀਂ ਸਾਡੇ ਪੇਜ ਨੂੰ ਫੋਲੋ ਕਰ ਲਓ। ਅੱਜ ਦਾ ਨਵਾਂ ਰਿਸ਼ਤਾ ਜੱਟ ਸਿੱਖ ਪਰਿਵਾਰ ਵਿੱਚੋਂ ਸਪੇਨ ਤੋਂ PR ਤਲਾਕਸ਼ੁਦਾ ਕੁੜੀ ਦਾ ਰਿਸ਼ਤਾ ਹੈ, ਜਾਣਕਾਰੀ ਕਰੋ ਨੋਟ। ਏਰੀਆ ਫਿਰੋਜ਼ਪੁਰ, ਗੋਤ ਸੰਧੂ। ਕੁੜੀ ਦੀ ਪੜ੍ਹਾਈ BCA ਕੀਤੀ ਹੋਈ ਆ, ਉਮਰ 35 ਸਾਲ, ਕੱਦ 5 ਫੁੱਟ 5 ਇੰਚ। ਭੈਣ ਇੱਕ ਮੈਰਿਡ ਕੈਨੇਡਾ PR, ਭਰਾ ਇੱਕ। ਕੁੜੀ ਸਪੇਨ ਦੇ ਵਿੱਚ PR ਹੈ, ਮੈਨੇਜਰ ਦੀ ਜੌਬ ਤੇ ਚੰਗੀ ਸੈਲਰੀ। ਕੁੜੀ ਦਾ ਸ਼ਾਰਟ ਟਾਈਮ ਡਿਵੋਰਸ ਹੋਇਆ, ਕੋਈ ਬੱਚਾ ਨਹੀਂ। ਕੁੜੀ ਸੋਹਣੀ ਸੁਨੱਖੀ ਤੇ ਵੈਲ ਸੈਟਲਡ ਹੈ। ਪਰਿਵਾਰ ਨੂੰ ਮੁੰਡੇ ਦੀ ਲੋੜ। ਮੁੰਡਾ ਜੱਟ ਸਿੱਖ ਪਰਿਵਾਰ ਵਿੱਚੋਂ ਵਧੀਆ ਪੜ੍ਹਿਆ ਲਿਖਿਆ ਤੇ ਨਸ਼ਾ ਰਹਿਤ ਮੁੰਡਾ ਹੋਵੇ। ਮੁੰਡਾ ਯੂਰਪ ਵਿੱਚ ਜਾਂ ਕੈਨੇਡਾ ਵਿੱਚ PR ਹੋਵੇ। ਮੁੰਡੇ ਕੋਲੇ ਜ਼ਮੀਨ ਦੇ 5 ਤੋਂ 7 ਕਿੱਲੇ ਹੋਣ। ਮਾਲਵਾ ਤੇ ਦੁਆਬਾ ਏਰੀਏ ਨੂੰ ਪਹਿਲ। ਤਲਾਕਸ਼ੁਦਾ ਵੀ ਸੰਪਰਕ ਕਰ ਸਕਦੇ ਨੇ, ਇੰਡੀਆ ਤੋਂ ਵੀ ਪਰਿਵਾਰ ਸੰਪਰਕ ਕਰ ਸਕਦੇ ਨੇ। ਨੰਬਰ ਅਸੀਂ ਪਰਿਵਾਰ ਦਾ ਸਕਰੀਨ ਤੇ ਦਿੱਤਾ ਹੋਇਆ। ਜਿਨ੍ਹਾਂ ਦੀ ਇਸ ਰਿਸ਼ਤੇ ਨਾਲ ਮੈਚਿੰਗ ਹੁੰਦੀ ਹੈ, ਪਰਿਵਾਰ ਦੇ ਨਾਲ ਸਿੱਧੀ ਫੋਨ ਤੇ ਗੱਲਬਾਤ ਕਰ ਸਕਦੇ ਨੇ ਜੀ। ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ।